ਚਲੋ ਜੀ, ਸਰਦਾਰ ਜੀ ਤਾਂ ਸਾਡਾ ਹੋ ਗਿਆ ਤਿਆਰ। ਐ ਚਾਹੀਦਾ ਸੀ ਰੋਜ਼ ਜਾਣਾ ਆਉਣਾ।
ਜਾਣਾ ਆਉਣਾ, ਸਹੀ ਗੱਲ ਆ।
ਮੈਨੂੰ ਮੈਨੂੰ ਕੋਈ ਪੁੱਛਦਾ ਹੀ ਨਹੀਂ, ਮੈਂ ਇੱਕਣੇ ਬੈਠੀ ਆਂ, ਦੇਖ ਲਓ।
ਦੂਰੋਂ ਬੈਠ ਜਾ ਫਿਰ, ਤੂੰ ਸਿੱਧੀ ਹੋ ਕੇ ਬੈਠ।
ਐ ਮੈਂ ਹੀ ਬੈਠੀ ਆਂ।
ਐ ਜੇ ਕਹਿੰਦੇ ਇਹ ਕਹਿੰਦੀ ਮੈਂ ਇੱਕਣੇ ਬੈਠੀ ਆ, ਤਾਂ ਦੂਰ ਲੋਟ ਬੈਠ ਜਾਓ ਸਿੱਧੇ ਹੋ ਕੇ।
ਨਾ ਨਾ ਹਲੇ। ਸਹੀ ਗੱਲ ਆ।
ਹਾਂ, ਉਹ ਤਾਂ ਬ੍ਰਦਰ ਆਇਆ ਸੀ, ਉਹਨੂੰ ਛੱਡਣ ਜਾ ਰਿਹਾ ਬੱਸ ਸਟੈਂਡ, ਉਹ ਅਨੰਦਪੁਰ ਸਾਹਿਬ ਜਾਣਾ। ਚਲੋ ਚੱਲ ਮੁੜਿਆ ਹੀ, ਉਹ 'ਚ ਕੀ ਆ।
ਮੈਂ ਵੀ ਚੱਲਾਂ। ਨਹੀਂ
ਹਾਂ। ਚਲੋ ਬਾਕੀ ਜਿਹੜੇ ਸਾਡੇ ਚੈਨਲ ਨੂੰ ਦੇਖਦੇ ਨੇ Dhillon Farm house, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਚੈਨਲ ਨੂੰ ਸ਼ੱਕਰਪਾਰੇ ਤੇ ਸ਼ੇਅਰ ਜ਼ਰੂਰ ਕਰੋ।
ਔਖੀ ਆਓ ਪਾਵਾਂਗੇ।
ਤੇ ਮੈਂ ਉਮੀਦ ਕਰਦਾ ਵੀ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਰਹੋਗੇ। ਬਾਕੀਆਂ ਨੂੰ ਅੱਗੇ ਅੱਗੇ ਹੋਰ ਬਲੌਗ ਪਾਈ ਜਾਂਦੇ ਹੋ, ਗਾਹਾਂ ਤੇ ਗਾਹਾਂ ਪਤਾ ਲੱਗੀ ਜਾਊ, ਇੱਕਣੇ ਚੱਕੀ ਜਾਵਾਂਗੇ ਕੰਮ।
ਅਚਾਨਕ ਸਾਨੂੰ ਜਾਣਾ ਪੈ ਗਿਆ ਪਟਿਆਲੇ, ਐਮਰਜੈਂਸੀ। ਸਾਡਾ ਫਰਿੱਜ ਹੋ ਗਿਆ ਖਰਾਬ, ਹੁਣੇ ਖਰਾਬ ਹੋਇਆ ਸੀ, ਹੁਣੇ ਅਸੀਂ ਭੱਜ ਲਏ। ਫਿਰ ਰੋਟੀ ਆਪਣੀ ਛੱਡ ਕੇ, ਰੋਟੀ ਰੋਟੀ ਬਣਾਈ ਨਹੀਂ, ਸਬਜ਼ੀ ਬਣਾਤੀ, ਜਾ ਕੇ ਬਣਾਵਾਂਗੇ ਹੁਣ।
Turn left.
ਚੱਲ ਗਏ, ਹੁਣ ਅਸੀਂ ਚੱਲੇ ਪਟਿਆਲੇ,
In three hundred meters, turn left.
ਚੱਲੇ ਪਟਿਆਲੇ। ਸਾਨੂੰ ਜਾਣਾ ਪੈ ਗਿਆ ਅਚਾਨਕ, ਸਾਡਾ ਫਰਿੱਜ ਖਰਾਬ ਹੋ ਗਿਆ, ਪਤਾ ਨਹੀਂ ਕੀ ਹੋ ਗਿਆ। ਜੇ ਵੀ ਅਸੀਂ ਹੁਣ ਨਾ ਡੱਬੀ ਲੈਣ ਗਏ ਤਾਂ ਫਿਰ ਉਹਦੀ ਡੱਬੀ ਜੀ ਖਰਾਬ ਹੋ ਗਈ, ਪਤਾ ਨਹੀਂ ਕੀ ਹੋਇਆ ਉਹਦੇ ਵਿੱਚ, ਤੇ ਫਿਰ ਉਹ ਦੁੱਧ ਦੱਧ ਸਾਰਾ ਕੁਛ ਖਰਾਬ ਹੋ ਜੂਗਾ ਸਾਡਾ।
Turn left.
ਤਾਂ ਕਰਕੇ ਤਾਂ ਹੁਣ ਸਾਨੂੰ ਸ਼ਾਮ ਨੂੰ ਭੱਜਣਾ ਪੈ ਗਿਆ। ਸੱਤ ਵੱਜਣ ਵਾਲੇ ਨੇ, ਵੱਜ ਗਏ, ਸੱਤ ਵੱਜ ਗਏ। ਜਾ ਕੇ ਰੋਟੀ ਬਣਾਵਾਂਗੇ, ਸਬਜ਼ੀ ਬਣਾ ਕੇ ਆਏ ਅਸੀਂ।
Head south.
ਅੱਜ ਤਾਂ ਮੀਂਹ ਝੜੀ ਲੱਗ ਗਈ, ਝੜੀ ਬਹੁਤ ਵਧੀਆ ਆਇਆ। ਆਪਾਂ ਗੁ- ਗੁਰਦੁਆਰੇ ਗਏ ਸੀ, ਉੱਥੇ ਮੀਂਹ ਪੈਣ ਲੱਗ ਗਿਆ।
ਸੱਤ ਵੱਜ ਗਏ।
ਚੱਲ ਇਹ ਉੱਧਰ ਹੀ ਜਦੇ ਚੱਲ ਪਏ।
ਨਹੀਂ ਦਿਖਦਾ, ਬੱਦਲ ਬਹੁਤ ਆ ਰਿਹਾ ਸੀ ਜਾਂ।
ਅਲਰਟ ਵੀ ਆਇਆ, ਮੈਸੇਜ ਆਇਆ ਦੋ ਵਾਰੀ।
ਹਾਂ, ਤਾਂ ਹੀ ਮੈਨੂੰ ਵੀ ਆਇਆ ਸੀ। ਮੈਨੂੰ ਸਿਕਸਟੀ ਏਟ।
ਧੁੱਪ ਦੀ ਰੋਸ਼ਨੀ ਪੈਂਦੀ।
ਹਾਂ, ਉਹ ਪਤਾ ਹੀ ਨਹੀਂ ਲੱਗ ਰਿਹਾ ਹੈਗਾ ਕਿੱਥੇ ਆ ਸੀ। ਆ ਨਹੀਂ ਰਿਹਾ ਹੈਗਾ। ਆਹ ਦੇਖੋ, ਸਾਡਾ ਫਰਿੱਜ ਖਰਾਬ ਹੋ ਗਿਆ। ਦੇਖਦੇ ਹਾਂ ਜੇ ਸਹੀ ਮਰੂਗਾ। ਕੱਲ੍ਹ ਦਾ ਹੋ ਗਿਆ, ਹੁਣ ਫੇਰ ਜਾ ਰਹੇ ਹਾਂ ਇਹਦੇ ਵਾਸਤੇ। ਪਤਾ ਨਹੀਂ ਕੀ ਹੋਇਆ, ਪਤਾ ਨਹੀਂ ਕੋਈ ਡੱਬੀ ਡੁੱਬੀ ਖਰਾਬ ਹੋ ਗਈ ਵਿੱਚੋਂ। ਦੇਖਦੇ ਹਾਂ, ਡੱਬੀ ਮਿਲ ਨਹੀਂ ਰਹੀ ਹੈਗੀ ਹਲੇ। ਬਾਕੀ ਉਹ ਡੱਬੀ ਦੇਖਦੇ ਨੇ ਵੀ ਠੀਕ ਹੋ ਗਈ, ਜੇ ਹੋ ਗਈ ਠੀਕ ਆ, ਨਹੀਂ ਫਿਰ ਪਤਾ ਨਹੀਂ ਨਵਾਂ ਲੈਣਾ ਪਊਗਾ। ਹੋਰ ਤੁਸੀਂ ਦੱਸੋ।
ਵਧੀਆ, ਅਸੀਂ
ਆਹ ਦੇ ਕੁੜੀ ਆ ਗਈ। ਅਸੀਂ ਵੀਡੀਓ ਬਣਾ ਰਹੇ ਹਾਂ। ਅਲਾਊਡ ਤਾਂ ਨਹੀਂ?
ਕੀ ਬਣਾ ਰਹੇ ਹੋ?
ਅਲਾਊਡ ਤਾਂ
ਕੀ ਹੋ ਗਿਆ?
ਅੱਜ ਆ ਗਈ ਕੁੜੀ। ਤੈਨੂੰ ਕਿਹਾ ਤੀ ਪਹਿਲਾਂ ਸਾਰਾ ਜਿਹੜਾ ਕੁਝ ਮਰਜ਼ੀ ਚੱਕ ਲਾ। ਹੋਰ
ਕਾਲੀ ਮਿਰਚ, ਬੇਕਿੰਗ ਪਾਊਡਰ।
ਇੱਥੇ ਕ ਪਈ ਹੈ।
ਪਰ
ਹੈ ਕਾਲੀ ਕਾਲੀ ਮਿਰਚ ਹੈਗੀ?
ਹਾਂਜੀ, ਸਾਫ ਹੀ ਚਾਹੀਦਾ।
ਪਾਊਡਰ ਵੀ ਹੈਗਾ ਵੈਸੇ, ਹੈ ਨਾ? ਪਾਊਡਰ ਦੇ ਦੋ, ਕਿਹੜਾ ਕੁੱਟੂਗਾ ਉੱਥੇ। ਹਾਂ, ਉਹ ਚ ਪਾ ਲਾਂਗੇ ਡੱਬੀ ਚ। ਇੱਕ ਹੋਰ ਕੀ ਤੀ?
ਬੇਕਿੰਗ ਪਾਊਡਰ ਦੀ ਹੂੰ ਇਹਦੇ ਨਾਲ ਦੀ ਡੱਬੀ ਵੀ ਪਈ ਆ ਉਹ
ਬੇਕਿੰਗ ਪਾਊਡਰ।
ਹੈਂ, ਕਿਹਦੇ ਨਾਲ ਦੀ
ਜਿਹੜੀ ਆਪਾਂ ਉੱਥੇ ਲੈ ਗਏ ਕਾਲੀ ਮਿਰਚ।
ਹੈਗੀ ਆ ਉਰੇ?
ਉਹ ਪਈ ਆ ਮੈਨੂੰ ਲੱਗਦਾ।
ਇਹ ਉਹ ਡੱਬੀ ਚ ਵੀ ਆਉਂਦੀ ਆ ਭਲਾ ਇਹ ਪੈਕਿੰਗ ਜੀ?
ਆ ਨੀਚੇ ਦੇਖਿਓ ਕਾਲੀਆਂ ਦੀ।
ਆਹ ਪਈ ਆ ਇੱਧਰ ਆ ਵਾਈਟ ਕੋਨੇ ਚ।
ਨਹੀਂ, ਉਹ ਤਾਂ ਦੂਜੀ ਆ ਉਹ।
ਆਹ ਚੀਜ਼ ਆ। ਹਾਂ
ਮੈਮ, ਮੁਸਕਾਨ ਮੈਮ,
ਹੂੰ
ਮਿੱਠਾ ਸੋਡਾ ਹੈ।
ਮਿੱਠਾ ਸੋਡਾ ਚਾਹੀਦਾ?
ਹਾਂ, ਪੈਕਿੰਗ
ਹਾਂ, ਮਿੱਠਾ ਸੋਡਾ ਵੀ ਤੇ ਬੇਕਿੰਗ ਪਾਊਡਰ ਵੀ।
ਮੁਸਕਾਨ ਮੈਮ, ਇੱਧਰ ਇੱਧਰ।
ਉਹ ਵੀ ਮੈਨੂੰ ਲੱਗਦਾ ਮਿੱਠਾ ਸੋਡਾ ਹੀ ਹੁੰਦਾ ਨਾ। ਨਹੀਂ, ਉਹ ਤਾਂ ਉਹ ਤਾਂ ਉਹ ਚ ਪੈਂਦਾ।
ਪਤਾ ਨਹੀਂ ਬਈ
ਤੈਂ ਕੀ ਲੈਣਾ? ਕੌਣ ਲੈ ਲੈ, ਜਿਹੜੀ ਇੱਕ ਅੱਧੀ ਲੈ, ਛੇਤੀ ਲਾ ਤੂੰ।
ਕੀ ਆ ਹੋਰ।
ਸਮਝ ਨਹੀਂ ਆ ਰਹੀ।
ਇੰਨੀਆਂ ਚੀਜ਼ਾਂ ਸਮਝ ਨਹੀਂ ਆਉਂਦੀ ਹੁੰਦੀ।
ਹੋਰ ਚੋਇਸ ਜੀ ਕਰਦਾ ਸਾਰੀ ਚੀਜ਼ਾਂ ਲੈ ਲਓ ਵੀ।
ਉਹ ਫਿਰ ਤਾਂ ਹੀ ਤਾਂ ਉਹ ਫਿਰ ਠੀਕ ਆ। ਹੈਂ,
ਕੁੜਕੁੜੇ ਲੈ ਲੈ, ਕੁੜਕੁੜੇ।
ਉਹ ਲੈ ਲੇਸ ਲੈ ਲਾ ਪੱਪੂ, ਸਭ ਨਾਲੋਂ ਵਧੀਆ ਯਾਰ।
ਜੀ ਕਰਦਾ।
ਕੁੜਕੁੜੇ ਲੈ ਲੈ, ਕੁੜ
ਉਹ ਲੇਸ ਦਾਦੂ ਘਰੇ ਪਏ ਨੇ ਵਾਧੂ।
ਵਾਧੂ ਫਿਰ ਮੈਨੂੰ ਦੇ ਦੋ।
ਮਤਲਬ ਅੰਨੇ ਵੀ ਨਹੀਂ ਹੈਗੇ।
ਕੁੜਕੁੜੇ ਕੁੜਕੁੜੇ।
ਕੁਰਕੁਰੇ ਨਹੀਂ।
ਮਿਲ ਗਿਆ ਅਠਾਰਾਂ ਵਾਲਾ, ਹੈਵਨ ਕੰਪਨੀ ਦਾ। ਕਿੰਨੇ ਦਾ ਇਹ ਦੇਖਦੇ ਹਾਂ ਰੇਟ। ਚਲੋ
ਇਹ ਤਾਂ ਬਹੁਤ ਸੋਹਣੀ
ਚੱਲ ਫਿਰ ਇੱਕ ਸੌ ਤੀਹ ਦੀ ਆ।
ਓਏ ਬਹੁਤ ਮਹਿੰਗੀ ਆ
ਉਹ
ਚੱਲ ਲੈ ਲੈ,
ਯਾਰ, ਉੱਥੇ ਪਏ ਨਹੀਂ ਹੈਗੇ।
ਇਹ ਤਾਂ ਉਹਨੇ ਛੋਟੀਆਂ ਛੋਟੀਆਂ ਸੀਗੀਆਂ।
ਚੱਲ ਲੈ ਲੈ ਇੱਕ, ਚੱਲ ਲੈ ਲੈ, ਆ ਜਾ ਫਿਰ।
ਇੰਨੀ ਅੱਧੀ ਵੱਢ ਲਾ, ਉਹ ਕੁੜੀ ਨੂੰ ਪੁੱਛ ਲੈ ਜੇ ਅੱਧੀ ਵੱਢ ਕੇ ਦੇ ਦੀ। ਆ ਜਾ, ਚੱਕ ਲੈ ਚੱਕ ਲੈ, ਲੈ ਆ ਉਹ ਦੂਆ ਵੀ ਚੱਕ ਲੈ।
ਚੱਲ ਬਸ,
ਹਾਂ ਕਹਿੰਦੀ ਅੱਧੀ ਲੈਣੀ, ਅੱਧੀ ਵੱਢ ਕੇ ਦੇ ਦੇਂਗੇ ਇਹ।
ਚੱਲ ਰੱਖ ਦੇ ਇੱਥੇ,
ਇਹਦਾ ਬਸ ਅੱਜ ਅੱਜ ਦਿਨ ਦਾ ਸਕੂਲ ਦੀ ਛੁੱਟੀ ਆ, ਬਸ ਕੱਲ੍ਹ ਤੋਂ ਨਿਬੜਿਆ ਕੰਮ।
ਰੱਖ ਦੇ।
ਨੰਬਰ ਦੱਸਿਓ ਸਰ।
ਸਤਾਨਵੇਂ ਅੱਠ ਸੌ ਗਿਆਰਾਂ ਬਹੱਤਰ ਇੱਕ ਸੌ ਗਿਆਰਾਂ,
ਆ ਪਹਿਨੇ
ਅੱਠ ਸੌ ਗਿਆਰਾਂ ਬਹੱਤਰ ਇੱਕ ਸੌ ਗਿਆਰਾਂ।
ਆ ਕਿਹਨੇ ਲਿਆ? ਤੁਸੀਂ ਲਿਆ?
ਹਾਂ ਇਹ ਜਾਂਦੇ ਜਾਂਦੇ ਘਰ ਤੱਕ ਪਹੁੰਚਾ ਦੂ ਇਹ, ਉਹ ਤੋਂ ਬਾਅਦ ਆ ਹੈਗੇ ਨੇ। ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਜੇ ਕੁੜੀ ਹੈ ਨਹੀਂ ਇੱਥੇ, ਪੈਸੇ ਲੈਣੇ ਵੀ ਫਟਾਫਟ ਚੱਕ ਲਾ ਸਮਾਨ। ਵਧੀਆ।
ਛੋਟਾ ਲੈ ਜਾਈਏ,
ਮਟਰ ਆਹ ਦੇ ਛੋਟਾ ਪੈਕਟ
ਬਣਾ ਕੇ ਦੇਖਾਂਗੇ ਅੱਜ ਆਲੂ ਮਟਰ।
ਬੰਦ ਕਰ ਦੇ। ਉਹ ਆ ਜਾ ਪੂਪੂ,
ਆ ਰਹੇ ਆ ਰਹੇ
ਕਿੱਥੇ ਲੰਘ ਗਈ ਉਹ?
ਕੀ ਲੈ ਕੇ ਜਾਣਾ ਹੋਰ?
ਚੱਲ ਆ ਜਾ।
ਕੀ ਆ
ਅਸੀਂ ਦੇਖੀ ਜਾਂਦੇ ਖੜੇ ਉੱਥੇ ਵੀ ਹੁਣ ਆਈ ਹੁਣ ਆਈ।
ਦੇਖਾਂ ਕੀ ਆ
ਆਈਸਕ੍ਰੀਮ ਤਾਂ ਹੀ ਲੈਣਾ? ਆਈਸਕ੍ਰੀਮ।
ਨਾ,
ਚਲੋ ਫਿਰ ਚੱਲੀਏ ਹੁਣ।
ਹੋਰ ਕੁਛ ਤੇ
ਚਾਕਲੇਟ ਦਵਾ
ਉਹ ਚਾਕਲੇਟ ਹੈਗੀ ਤਾਂ ਸਹੀ ਉੱਥੇ ਪੈਪ ਚ ਲੈ, ਬਸ ਰਹਿਣ ਦੇ,
ਡਾਰਕ ਚਾਕਲੇਟ ਡਾਰਕ।
ਕਿਹੜੀ ਡਾਰਕ ਕਿਹੜੀ ਦੇਖਾ ਦਿਖਾ ਨਾ ਤੇ ਕੱਟ ਕੇ ਚਲੋ
ਇੰਨੀਆਂ ਨਹੀਂ ਚੀਜ਼ਾਂ। ਕੌਣ ਮਿਲ ਗਿਆ ਕੁਛ? ਆਈਸਕ੍ਰੀਮ ਤਾਂ ਲੈਣੀ ਹੈ
ਆ ਕੀ ਆ ਦੇਖਾਂ?
ਕਿੰਨੇ ਦੀ ਆ ਉਹ?
ਦਸ ਹੋ ਗਏ।
ਪੂਪੂ? ਇਹ ਚ ਆਈਸਕ੍ਰੀਮ ਕਿੱਥੇ ਆ? ਤਾਂ ਉਹ ਨੇ
ਇੱਕ ਸੌ ਅੱਸੀ ਇੰਨੀ ਮਹਿੰਗੀ।
ਕੀ ਚੀਜ਼ ਆ ਇਹ?
ਹਾਂਜੀ
ਸੱਠ ਯਾਰ, ਬਹੁਤ ਮਹਿੰਗੀ ਹੈ ਤੇ ਇੱਕ ਸੌ ਅੱਸੀ ਦੀ ਹੈ ਇਹ ਚੱਲੀਆਂ।
ਕੀ ਨੇ ਇਹ? ਫਿਰ ਲੈ ਜਾ ਇਸ ਨੂੰ ਆਈਸਕ੍ਰੀਮ ਚੱਕ ਲਾ,
ਅੱਜ ਤਾਂ ਉਹ ਡੱਬਾ ਦੇਖੀ ਵੀ ਉਹ ਨਹੀਂ
ਦੇਖ ਲਓ। ਸੀਲਡ ਤਾਂ ਹੋਣਾ ਇਹ ਤਾਂ, ਕਿ ਸੀਲਡ ਹੈਗੇ ਨੇ? ਉਹੀ ਜਿਹੜਾ ਆਪਣਾ ਪਿਆ ਹੈ ਉਹਦੇ ਵਾਸਤੇ
ਹੈ। ਹੂੰ ਹੈ ਨਾ, ਉਹ ਤਾਂ ਉਹੀ ਨੇ ਤੇ
ਕਿ ਆਈ ਨਹੀਂ ਉਹ।
ਇੱਕ ਕੀ ਲੈ
ਉਹ ਠੀਕ ਆ, ਹੋਰ ਤਾਂ ਨਹੀਂ ਕੁਛ ਲੈਣਾ ਹੁਣ? ਚਲੋ ਜੀ, ਅਸੀਂ ਲੈ ਲਿਆ ਸਮਾਨ ਘਰ ਵਾਸਤੇ ਬਣਾਉਣ ਵਾਸਤੇ।
ਵਲੌਗ ਬਣਾਉਂਦੇ
ਹਾਂ,
ਉਹ
ਕੀ
ਪਨੀਰ ਵਗੈਰਾ ਵੇਖਾ ਹੈਗਾ
ਹੈਂ ਹੈਗਾ? ਹੈਗਾ ਪਨੀਰ ਪੁੱਛੀ
ਇਹਨਾਂ ਦਾ। ਹਾਂ, ਉਹ ਹੁੰਦਾ ਨੀ ਅੱਗੇ ਇਹਨਾਂ ਤੋਂ ਲੈ ਕੇ ਜਾਂਦੇ ਹੁੰਦੇ ਸੀ, ਉਹ ਟਿੱਕੀ ਜਿਹੀ ਕਰਦੇ ਨੇ ਤੋਂ ਉਹਦੇ ਨਾਲ ਸਰ ਜੂਗਾ।
ਵੇਰਕਾ ਵਾਲਿਆਂ ਦਾ।
ਹਾਂ, ਬਹੁਤ ਸੋਹਣਾ।
ਪਨੀਰ ਪਨੀਰ ਹੈਗਾ ਭਲਾ ਆਪਣੇ? ਪਨੀਰ ਕਿੱਥੇ ਪਿਆ? ਫਰਿੱਜ
ਹਾਂ,
ਉਧਰ ਹੀ ਆ।
ਚਲੋ
ਫੇਰ ਆ ਗਏ।
ਹੈ ਚਾ
ਪਨੀਰ ਪਨੀਰ ਪਨੀਰ।
ਕੱਟ ਪੁੱਪੂ ਫਟਾਫਟ।
ਹੂੰ, ਇਹੋ ਜਿਹੇ ਪੈਕਟ ਲੈ ਕੇ ਜਾਂਦੇ ਹੁੰਦੇ ਸੀ ਆਪਾਂ। ਪਤਾ ਹੋਆ ਮੈਨੂੰ ਤੇ ਵਾਟਰ ਵਾਟਰ ਪੀ ਜਾਂਦੇ ਨੇ।
ਹਾਂ ਸੀ।
ਇਹ
ਇਹ ਕੀ ਆ?
ਇਹ ਤਾਂ ਤੋਫੂ ਹੈ ਜੀ, ਸੋਇਆ ਪਨੀਰ ਹੈ।
ਸੋਆਬੀਨ
ਸੋਆ ਪਨੀਰ ਆ।
ਆਏ ਆ ਬਹੁਤ।
ਨਹੀਂ। ਹਾਂਜੀ, ਅਠਾਨਵੇਂ ਸੱਤ ਸੌ।
ਸਤਾਨਵੇਂ ਅੱਠ ਸੌ ਗਿਆਰਾਂ ਬਹੱਤਰ ਇੱਕ ਸੌ ਗਿਆਰਾਂ। ਫਲੂਦਾ।
ਨਬੂ ਨੇ ਕੀ ਲਿਆ ਦੇਖੋ।
ਇਹ ਮੈਂ ਕੌਣ ਲਈ ਨਿਕਲੇ।
ਹੂੰ
ਕੌਣ ਕੌਣ ਫ੍ਰੀ ਚ ਦੇ ਤੇ।
ਆਦੇ ਵਿੱਚ ਤਾਂ ਸੇਵੀਆਂ ਸੂਵੀਆਂ ਪਾਈਆਂ ਨੇ।
ਖਾਸਾ ਕੁਛ ਪਾਉਂਦੇ ਨੇ ਇਹਨੇ।
ਹਮ ਮਤਲਬ ਆਪਾਂ ਹਾਂ, ਦੁੱਧ ਦੇ ਵਿੱਚ ਕਰਦੇ ਨੇ ਉਹ, ਸਿਰਫ ਉਹਨਾਂ ਨੂੰ ਉਬਾਲ ਦਿੰਦੇ ਨੇ ਹਨਾ, ਪਾਣੀ 'ਚ ਹੀ।
ਹੂੰ ਹੂੰ ਪਾਣੀ ਚ ਉਬਾਲ ਕੇ ਪਾ ਕੇ ਸਾਰੇ ਚੀਜ਼ ਮਿਕਸ ਕਰਕੇ ਵਧੀਆ।
ਹੂੰ ਦੇਖ ਲਾ, ਇਹ ਮੂਹਰੇ ਬਣਾ ਕੇ ਗੱਡੀ ਰੇੜੀ।
ਹੂੰ ਆਹ ਵਧੀਆ ਦੇ ਜਿੱਥੋਂ ਸੀ
ਹੂੰ ਰਾਜਸਥਾਨ ਚੋਂ ਬਣਾ ਕੇ ਲਿਆ ਕੇ ਫੇਰ ਇੱਥੇ ਕੰਮ ਕਰ ਦਿੰਦੇ ਹਲਾ ਪੰਜਾਬ 'ਚ।
ਫਿਰ ਤਾਂ ਇੱਥੇ ਹੀ ਰਹਿੰਦਾ ਉਹ ਨੀ।
ਹੂੰ
ਜੀਰੀ ਲੱਗ ਗਈ, ਜੀਰੀ ਲੱਗ ਗਈ ਲੋਕਾਂ ਦੀ ਸਾਰੀ ਇਹਨੇ ਪਾਣੀ ਆਮ।
ਲਓ ਜੀ, ਇਹ ਤੇ ਪਤਾ ਆਪਣੇ ਉਹ ਚਾਟ ਚਟਪਟ ਮਸਾਲਾ ਕਿਹੜਾ ਤੀ ਜਿਹੜੀ ਵੀਡੀਓ 'ਚ ਪਹਿਲਾਂ ਦਿਖਾਇਆ ਤੇ।
ਟਾਈਮ ਦੇਖਿਓ ਕਿੰਨਾ ਹੋ, ਫਿਰ ਤਾਂ ਚਾਹ
ਉਹ ਡੇਢ ਪਹਿਲਾਂ ਦੱਸਿਆ ਤਾਂ ਹੈਗਾ।
ਫਿਰ ਚਾਹ ਹੁਣ ਬਣਾਉਣੀ ਜਾਂ ਠਹਿਰ ਕੇ?
ਚਾਹ ਤਾਂ ਬਣਾ ਲਾ। ਤੇਲ ਤਾਂ ਜਮਾ ਹੀ ਨਹੀਂ ਆਇਆ ਨਿਚੋੜ ਕੇ ਤਾਂ ਜਮਾ ਹੀ। ਇਹ ਚਾਹ ਨਾਲ ਵਧੀਆ ਲੱਗਣੇ।
ਅੱਧਾ ਉੱਧਰ ਬਣਾਇਆ ਤੇ ਅੱਧਾ ਇੱਥੇ। ਮੰਮੀ ਸਿੱਟੇ ਨਾ ਪਾ।
ਬੰਦ ਕਰਦਾ।
ਬਸ ਬਸ ਕਰ ਲੈਂਦਾ।
ਆ ਦੇਖੋ, ਅੱਜ ਮੈਂ ਬਣਾਏ ਨੇ ਆਹ। ਚਲੋ ਰਾਤ ਦਾ ਵਧੀਆ ਮੌਸਮ ਆ। ਲਓ ਜੀ, ਅੱਜ ਬਣਦਾ ਵਧੀਆ ਚੀਜ਼ ਇੱਕ, ਨਾਲੇ ਘੱਟ ਤੇਲ, ਖੁਸ਼ਕ ਜਿਵੇਂ ਹੁੰਦੇ ਨੇ ਪਾਣੀ 'ਚ ਤਲੇ ਹੋਏ। ਇਹ ਆਹ ਦੇਖੋ ਕੀ ਬਣਦੇ ਨੇ ਇਹ।
ਬ੍ਰੈਡ।
ਬ੍ਰੈਡ ਬ੍ਰੈਡ ਇਹ ਕਿਵੇਂ? ਇਹ ਤਾਂ ਆਹ ਤੇਲ ਘੱਟ ਆ ਬਹੁਤ ਹਨਾ, ਇਹ ਕੀ ਵਜ੍ਹਾ?
ਸੋਕ ਲੈਂਦਾ, ਸੋ ਉਹ ਹੋ ਜਾਂਦਾ।
ਕੀ?
ਕੁਛ ਨਿਚੋੜ ਦਿੰਦੇ, ਕੁਛ
ਮੈਂ ਕਿਹਾ ਇਹ ਬ੍ਰੈਡ ਵੀ ਹੋਰ ਵੈਰਾਈਟੀ ਦੇ ਨੇ ਹਨਾ।
ਵਿੱਚ ਖਾਸਾ ਕੁਛ ਪਾਇਆ ਵਾ।
ਹੂੰ।
ਆਹ ਦੇਖੋ ਕੀ ਪਾਇਆ ਵਾ।
ਪਤਾ ਨਹੀਂ, ਕਾਜੂ ਨਾ ਕਾਜੂ ਆ ਗਿਆ, ਉਹ ਮਗਜ ਹੁੰਦੇ ਨੇ ਬੀ ਕਾਸੇ ਦੇ। ਹਾਂ।
ਹਮ ਆਹ ਤੇ
ਹੂੰ ਹੂੰ ਬਹੁਤ ਵਧੀਆ।
ਵਿੱਚ ਅਲਸੀ ਵੀ ਪਾਈ ਵੀ ਆ।
ਹਾਂ।
ਖਾਸਾ ਕੁਛ ਆ ਇਹਦੇ 'ਚ।
ਓਨੇ ਦਾ ਹੀ ਬ੍ਰੈਡ ਆ ਇਹ ਜਿੰਨੇ ਦੂਆ ਬ੍ਰੈਡ ਪੈਕਟ।
ਹਮ।
ਕਿੰਨੇ ਕੁ ਰਹਿ ਗਏ?
ਹਮ ਬਸ ਚਾਰ ਪੰਜ ਕੁ।
ਪਰ ਮੈਂ ਤਾਂ ਕੰਟਰੋਲ ਨਹੀਂ ਹੁੰਦਾ, ਖਾ ਕੇ ਦੇਖੀ। ਪਰ ਉਹ ਕਰਨਾ ਯਾਰ, ਮਸਾਲਾ ਜਿਹਾ ਪਾ ਕੇ ਫੇਰ ਘੈਂਟ ਬਣਦਾ ਫੁੱਲ।
ਪਤਾ ਨਹੀਂ। ਲੂਣ ਮਿਰਚ ਬਸ। ਆਹ ਪਿੱਛੇ ਪਈ ਆ ਡੱਬੀ।
ਕਿੱਥੇ?
ਆ ਦੂਈਆਂ ਡੱਬੀਆਂ ਦੇ ਪਿੱਛੇ ਤੀਜੀ ਡੱਬੀ ਭਰ ਲਈ।
ਓ ਵਾਹਿਗੁਰੂ, ਜਮਾਂ ਹੀ ਛੱਤ ਤੇ ਹੀ ਚਾੜ ਦਿੰਦੇ ਆ। ਇਹ ਆ ਕਿਹੜਾ ਇਹ ਚਟਪਟਾ ਚਟ ਮਸਾਲਾ।
ਉਹ ਤਾਂ ਚੱਲ ਮੀਂਹ ਪੈਂਦਾ ਸੀ।
ਹੂੰ।
ਦੁਖਦੀ ਤਾਂ ਅੱਖ ਆ।
ਹੈਂ?
ਅੱਖ ਦੁਖਦੀ ਆ ਮੈਂ ਕਿਹਾ।
ਹੂੰ, ਤੇ ਗੋਲੀ ਆ ਦਵਾਈ ਲੈ ਕੇ ਆਉਣਾ, ਗੁਆਂਢਣੀ ਆ ਗਈ।
ਗੁਆਂਢਣ ਆ ਗਈ ਗੁਆਂਢਣ।
ਲਓ ਜੀ, ਆ ਵੀਡੀਓ ਕਰਨੀ ਆ ਐਂਡ ਐਂਡ ਦੇ ਵਿੱਚ ਤੁਹਾਨੂੰ ਦਿਖਾਉਣਾ ਜਰਮਨ ਸ਼ੇਫਟ ਪੱਪੀਸ ਕਤੂਰੇ।
ਗਿਰੇਗਾ।
ਉਹ ਕੁੱਤੇ ਤੇ ਕੁੱਤੀਆਂ ਦੋਨੋਂ ਨੇ।
ਆ ਰਹੇ ਆ ਸ਼ਾਇਦ ਦੋਏ ਕੁੱਤੇ ਨੇ, ਪਤਾ ਨਹੀਂ।
ਆ ਆ ਦੇਖੋ,
ਦੋ ਮਿੰਟ ਦਾਦੂ, ਦੋ ਮਿੰਟ ਚੁੱਪ ਹੋ, ਵੇਟ ਕਰੋ ਭਾਈ, ਵੀਡੀਓ ਵੇਟ ਕਰੋ।
ਆਓ ਤੀ ਉਹਨਾਂ ਦੀ ਮਾਂ ਕਿੱਥੇ ਗਈ? ਆਓ ਤੀ ਇਹ ਰੇਨਲਜ ਪਿਓਰਸ।
ਬਾਰ ਬਾਰ ਵੀਡੀਓ ਬਣਾ ਰਹੀ ਹਾਂ। ਕਿਆ ਯਾਰ, ਤੂੰ ਕਿਆ ਹੈ?
ਜੇ ਕਿਸੇ ਨੇ ਲੈਣੇ ਹੋਣ ਬਾਈ, ਰੇਟ ਦਾ ਤੁਹਾਨੂੰ ਬਾਅਦ ਚ ਦੱਸ ਦੂੰ, ਨੰਬਰ ਤੁਹਾਨੂੰ ਦੱਸ ਦੂੰਗਾ ਕਿੰਨਾ। ਔਰ ਨੰਬਰ ਬੋਲਦਾ ਵੀਡੀਓ 'ਚ।
ਆ ਤਾਂ ਡਾਟਾ ਟ੍ਰਾਂਸਫਰ ਹੋ ਰਿਹਾ।
ਆ ਇੱਕ ਉਹ ਨਹੀਂ ਹੋ ਰਿਹਾ ਹੈਗਾ, ਵੀਹ ਸਾਲ ਨਾ ਵੀਹ ਕਿੱਲਿਆਂ ਦਾ ਵੇਚ ਉਹ ਵਿਆਹ ਕੇ ਕੁੜੀ
ਰੂੜੀ ਤੇ ਬਿਠਾ ਰੱਖੀ ਆ।
ਨਿਹੰਗਾ ਸਿੰਘਾਂ ਨੇ ਉਹ ਕਰਿਆ।
ਆ ਹੋ ਗਿਆ ਫਰਿੱਜ ਬਲੌਕ।
ਆ ਕੀ ਮਾਰਿਆ? ਦੰਦ ਮਾਰਿਆ ਓਏ।
ਆਈਸ।
ਉਹ ਘਰ ਤੇ ਲੱਗਿਆ।
ਅੱਛਾ।
ਇਹ ਫਰਿੱਜਾਂ ਨੂੰ ਡਬਲ ਡੋਰ ਵਾਲਿਆਂ ਨੂੰ ਉਹ ਆ, ਇਹ ਪਾਣੀ ਨਹੀਂ ਨਿਕਲਦਾ ਹੁੰਦਾ ਵਿੱਚੋਂ, ਇੱਥੋਂ ਪਾਈਪ ਜਾਮ ਹੋ ਜਾਂਦਾ, ਫੇਰ ਠੰਡਾ ਵੀ ਨਹੀਂ ਹੁੰਦਾ।
ਉਹ ਪੋਟੀ ਕਰਤੀ ਉਹਨੇ।
ਬੁਖਾਰ ਚੜ ਗਿਆ ਅੱਜ। ਚਲੋ, ਸਾਨੂੰ ਤਾਂ ਕਦੇ ਚੜਿਆ ਨਹੀਂ ਹੈਗਾ।
ਨਾ ਮੈਂ ਕਹਿੰਦੀ ਕੱਲ ਕਣੀ ਕੁਣੀ ਨਾ ਲੱਗ ਗਏ ਹੋਣ, ਕਣੀਆਂ ਤਾਂ ਨੀ ਲੱਗ ਗਈਆਂ ਤੇ ਮਾੜਾ ਮੋਟਾ
ਮੇਰਾ ਗਲਾ ਦੁਖਦਾ।
ਹੈ ਬਸ ਫਿਰ ਗਲੇ ਕਰ।
ਮੈਂ ਹੁਣ ਕੀ ਕਰਾਂ? ਕੋਈ ਮੱਤ ਨਾ ਲਵੇ ਪੁੱਤ, ਚੱਕ ਦੇ ਹੋਰ ਆਏ ਨਾ ਕਿਸੇ ਦਾ ਪੈਰ ਤੇ ਮੈਨੂੰ ਪਤਾ।
ਇੱਟ ਧਰਦੇ ਅਮਨ ਉੱਪਰ। ਉਹ ਦੂਏ ਦਿਨ ਦੂਏ ਦਿਨ ਬਾਅਦ ਭੂੰਡਾ ਨੇ ਫਰੋਲ ਦੇਣੀ ਆ, ਇੱਟ ਧਰਦੇ ਤੇ ਹੋਰ ਦੋਨਾਂ ਨੂੰ ਇਕੱਠੇ ਕਰਕੇ।
ਉੱਪਰ ਦੀ ਲੰਘਦੇ ਨੇ ਤੇ ਲੱਤਾਂ ਲਬੇੜ ਲੈਂਦੇ ਨੇ।
ਨਹੀਂ, ਇੱਟ ਲਪੇਟ ਕੇ ਇੱਧਰ ਕਰਦੇ।
ਮੈਂ ਤਾਂ ਆਪ ਸੁੱਤੀ ਉੱਠਦੇ ਐਵੇਂ ਚੀਸਾਂ ਪੈਣ ਅੱਖ 'ਚ ਮਰ ਮਰ।
ਇਹ ਕੱਲ ਇਹਨੇ ਚੱਕ ਬੰਨਿਆ ਤੂੰ ਕਾਕਾ।
ਨਾ ਟੀਕਾ ਲਵਾ ਕੇ ਨਹੀਂ ਆਈ ਸਵੇਰੇ।
<laughs>
ਵੀਡੀਓ ਬੰਦ ਕਰੋ। ਦੁਖੇ ਜਬਾੜਾ ਦੁਖੇ ਸਾਰਾ।
ਵੀ ਕੰਮ ਆਏ ਤਾਂ ਕੰਮ 'ਚ ਕੋਈ ਬੇਸ਼ਰਮ ਨਹੀਂ ਆਪਣਾ ਨਾ ਸੱਚ ਕਤੂਰੇ ਦਾ।
ਅੱਛਾ।
ਆਂਟੀ, ਆਪਣੀ ਚੱਪਲਾਂ ਨਾ ਪਰੇ ਕਰ ਲੋ।
ਉਹ ਜਿਹੜਾ ਖਰਚਾ ਹੋ ਗਿਆ ਉੱਤੇ।
ਤੇਰੀ ਮੈਂ ਮੰਮਾ। ਫਿਰ ਇਹ ਸਾਰੇ ਕਰਨਗੇ ਬਾਈ। ਮੰਮਾ ਨੀ ਚੱਕਦੀ ਹੈਗੀ, ਉੱਧਰ ਦੀ ਮੰਮਾ ਹੀ ਚੱਕ ਰਹੀ ਆ।
ਉਦਣ ਦੀ ਮੰਮਾ ਨਹੀਂ ਯਾਦ ਆਈ।
ਹਾਂ, ਟੈਨਸ਼ਨ ਆ ਮਿੱਤਰਾਂ ਨੂੰ।
ਉਹ ਇੱਟਾਂ ਚੱਕ ਲਿਆ ਜਿੱਥੇ ਕਰੀ ਜਾਂਦੇ, ਇੱਟਾਂ ਧਰੀ ਆ, ਇਕੱਠੀ ਚੱਕਦੀ ਫਿਰ।
ਉਹ ਵੀਡੀਓ ਐਗਜ਼ਾਮਪਲ ਤਾਂ ਦੇ ਰਹੇ, ਸੁਣਦੀ ਹੈ ਨਹੀਂ।
ਓਏ ਉਹਨੂੰ ਗੁਰਵੀਰ ਗੁਰਵਿੰਦਰ ਨੂੰ ਕਰਦੇ ਫੋਨ ਕਿ ਤੁਹਾਨੂੰ ਗਿਫਟ ਭੇਜ ਰਹੇ ਆ,
ਲੱਤ ਮਾਰ।
ਚਾਰ ਚਾਰਾਂ ਨੂੰ ਚਾਰ ਗਿਫਟ।
ਕਿ ਸਾਨੂੰ ਗਿਫਟ ਭੇਜ
ਇੱਕ ਖਾਸ ਨੂੰ ਦੱਸਣਾ।
ਲੈ ਵੀ ਐਂ ਕਰੋ, ਨਹੀਂ ਤੁਸੀਂ ਭੇਜ ਦਿਓ ਉੱਥੇ ਸਾਰਾ ਕੁਝ ਉੱਥੇ ਪਹੁੰਚਾ ਦਿਓ, ਬਾਕੀ ਪੈਸੇ ਉਹ ਦੇ ਦੇਣਗੇ ਤੁਹਾਨੂੰ ਕਤੂਰਿਆਂ ਦੇ,
ਹਾਂ,
ਕਤੂਰਿਆਂ ਦੇ ਪੈਸੇ ਦੇ ਦੇਣਗੇ ਤੁਹਾਨੂੰ ਉਹ।
ਆ ਬੜੇ ਪਿੰਜਰੇ ਚ ਕਰਦੇ ਨਬੂ।
ਭੇਜਣਾ ਹੀ ਤੁਸੀਂ ਨੇ
ਆ ਬੜੇ ਪਿੰਜਰੇ ਚ ਕਰ ਦੋ।
ਹੈਂ। ਆਹੋ, ਟਿਕਟਾਂ ਟੁਕਟਾਂ ਤੋਰਦੀਆਂ ਲੱਗਣਗੀਆਂ, ਸਾਡੇ ਪਾਸਪੋਰਟ ਬਣਨਗੇ, ਤੁਹਾਡੇ ਬਣਨਗੇ।
ਹਾਂ, ਉੱਥੇ ਪਹੁੰਚਾ ਦਿਓ। ਪੰਜ ਹਜ਼ਾਰ ਉੱਪਰ ਤੁਹਾਨੂੰ ਦੇ ਬ- ਬਕਾ ਦਾਂਗੇ। ਹੋਰ ਦੱਸ ਇੱਕ ਕਤੂਰਾ।
ਇਹਨੂੰ ਉਹੀ ਕਹੀ ਜਾਂਦਾ, ਉੱਪਰੋਂ ਡਿੱਗਦੇ ਸੀ ਉਹ, ਉਹਨੇ ਹੇਠ ਰੱਖ ਤੇ ਉਹੀ ਘੂਰੀ ਜਾਂਦਾ ਉਹਨੂੰ।
ਕਿੰਨੇ ਦਾ ਕੀ ਹੋ ਗਿਆ?
ਕੌਣ?
ਪਿਆ ਰਹਿੰਦਾ ਮਿਰਚਾਂ ਮੇਰਾ ਕਰੂੰਗਾ ਮੈਂ।
ਅਮਨਾ ਉਰੇ ਪੋਤੀ ਦੀ ਅੱਖੇ ਆ ਜਾ ਪੈਰੀਆਂ ਨੂੰ।
ਚੁੱਪ ਹੋਏਗੀ।
ਆਉਣ ਤਾਂ ਲੱਗਦਾ ਵਿੱਚ ਸੁਧਾਰ
ਲਓ ਜੀ, ਆ ਹੁਣ ਤੱਕ ਦਾ ਬਲੌਗ ਕਰਦੇ ਆ ਹੁਣ ਹੀ ਇੱਥੇ ਐਂਡ। ਮਾਹੌਲ ਦੇਖੋ ਅੱਜ ਦਾ, ਬੱਦਲ ਤੇ ਹਾਂ, ਬੱਦਲ ਬਹੁਤ ਵਧੀਆ ਲੱਗਦਾ ਤੇ
ਬੱਦਲ ਕਿੰਨਾ ਸੋਹਣਾ ਲੱਗਦਾ।
ਇੱਕ ਉਧਰ।
ਜੀਰੀਆਂ ਵੀ ਬਹੁਤ ਵਧੀਆ ਜੜ ਗਈਆਂ ਐਤਕੀ। ਪਾਣੀ ਪੂਣੀ ਮੀਂਹ ਮੂੰਹ ਪਈ ਜਾਂਦਾ, ਦੇਖੋ ਵਧੀਆ ਸਾਰੇ ਜੜ ਗਈਆਂ।
ਬਾਕੀ ਸਾਰੇ ਹਾਸੀ ਮਖੌਲ ਕਰੀ ਜਾਂਦੇ ਨੇ ਸਾਰੇ।
ਆਹ ਦੇਖੋ, ਹਾਂ ਆਹ ਦੇਖੋ ਵਿਊ ਦੇਖਾ।
ਐਵੇਂ ਦੇਖਣ ਨੂੰ ਲੱਗਦਾ ਵੀ ਸਾਰੇ ਕੋਈ ਲੜਦਾ ਹੈ, ਕੋਈ ਉਹ ਕੁਛ ਨਹੀਂ, ਇਹ ਮਖੌਲ ਕਰਦਾ ਇੱਕ ਦੂਜੇ ਨੂੰ।
ਹਾਂ ਹਾਂ, ਕੋਈ ਇਹੋ ਜਿਹੀ ਗੱਲ ਗੱਲ ਨਹੀਂ ਹੁੰਦੀ। ਬਾਕੀ ਮੈਂ ਵੀਡੀਓ ਦੇ ਵਿੱਚ ਨੰਬਰ ਬੋਲ ਦੂੰਗਾ ਜਿਹਨੂੰ ਕਿਨੇ ਕਤੂਰੇ ਚਾਹੀਦੇ ਜਰਮਨ ਸ਼ੇਫਰਡ ਦੇ।
ਕਿੰਨਾ ਨੰਬਰ ਆ ਬੋਲ ਦੋ।
ਨੰਬਰ ਨੰਬਰ ਹੈਗਾ ਸਤਾਨਵੇਂ ਅੱਠ ਸੌ ਗਿਆਰਾਂ, ਨਾ ਸੌਰੀ, ਸਤਾਨਵੇਂ ਅੱਠ ਸੌ ਤੇਰਾਂ ਸਤੱਤਰ ਦੋ ਸੌ ਤੇਈ। ਚਲੋ ਜੀ, ਹੁਣ
ਇਹੀ ਆ।
ਤੇ ਗਾਇਸ, ਸ਼ੱਕਰ ਪਾਰੇ ਜ਼ਰੂਰ ਕਰ ਦਿਓ,
ਤੇ ਤੇ ਗਾਇਸ ਵੀਡੀਓ ਐਂਡ ਤੱਕ ਦੇਖੋ ਤੇ ਸ਼ੱਕਰਪਾਰੇ ਤੇ ਸ਼ੇਅਰ
ਸ਼ੱਕਰ ਪਾਰੇ ਕਰ ਦਿਓ।
ਜੇ ਕਿਸੇ ਨੇ ਕੁੱਤੇ
ਕਮੈਂਟ
ਕੈਨੇਡਾ ਵਾਲੇ ਤਾਂ ਜ਼ਰੂਰ ਕਰਨ ਨਾਲ ਦੇ ਸ਼ੇਅਰ, ਕਈ ਉਹ ਟਰਾਲਿਆਂ ਤੇ ਹੀ ਲਿਖਾ ਲਓ ਪਿੱਛੇ ਸ਼ੇਅਰ ਵਾਲਾ ਕੰਮ, ਹਨਾ ਬਈ।
ਲੈਣੇ ਹੋਣ।
ਬਾਕੀ ਤੂੰ ਕੁਛ ਕਹਿਣਾ?
ਤੇ ਵਧੀਆ ਵਧੀਆ ਕਮੈਂਟ ਕਰਿਓ।
ਬਸ ਉਹ ਮੇਰੀ ਅੱਖ ਦੁਖਦੀ ਆ।
ਇਹਨੇ ਨਿਕਲੀ ਹੋਈ ਆ ਗਮੰਡਣੀ, ਉਹ ਦਵਾਈ ਲੈ ਕੇ ਆਂਦੀ ਆ, ਛੇਤੀ ਲੋਟ ਆ ਜੂ। ਚਲੋ ਜੀ, ਸਾਰਿਆਂ ਨੂੰ ਉਮੀਦ ਕਰਦਾ ਸਾਰੇ ਹੱਸਦੇ ਵਸਦੇ ਰਹੋ, ਹਸਾਉਂਦੇ ਰਹੋ, ਹੱਸਦੇ ਰਹੋ, ਚੜ੍ਹਦੀ ਕਲਾ।